ਗੁਰਦੁਆਰਾ ਬੋਹੜੀ ਸਾਹਿਬ ਵਿਖੇ ਜੋੜ ਮੇਲੇ ਦੇ ਚੱਲਦੇ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦੇ ਉਪਲਕਸ਼ ਵਿੱਚ ਦਸਤਾਰ ਮੁਕਾਬਲੇ ਕਰਵਾਏ ਗਏ, ਜਿਸ ਮੁਕਾਬਲੇ ਵਿੱਚ ਤਿੰਨ ਵਰਗਾਂ ਦੇ ਬੱਚਿਆਂ ਨੂੰ ਮੁਕਾਬਲੇ ਕਰਵਾਏ ਗਏ, ਜਿਸ ਵਿੱਚ 100 ਤੋਂ ਵੱਧ ਬੱਚਿਆਂ ਨੇ ਭਾਗ ਲਿਆ। ਇਸ ਵਿੱਚ 5 ਤੋਂ 10 ਸਾਲ ਦੇ ਬੱਚਿਆਂ 'ਚ ਯੁਵਰਾਜ ਸਿੰਘ ਪਹਿਲੇ ਸਥਾਨ ਤੇ, ਰਣਜੋਤ ਸਿੰਘ ਦੂਸਰੇ ਸਥਾਨ ਤੇ ਅਤੇ ਅੰਮ੍ਰਿਤਪਾਲ ਸਿੰਘ ਤੀਸਰੇ ਸਥਾਨ ਤੇ ਆਏ ਅਤੇ 11 ਤੋਂ 15 ਸਾਲ ਦੇ ਬੱਚਿਆਂ ਦੇ ਵਿੱਚੋਂ ਜਸ਼ਨਜੀਤ ਸਿੰਘ ਪਹਿਲੇ ਸਥਾਨ ਤੇ, ਆਨੰਦਦੀਪ ਸਿੰਘ ਦੂਸਰੇ ਸਥਾਨ ਤੇ ਅਤੇ ਗੁਰਵਸ਼ਦੀਪ ਸਿੰਘ ਤੀਸਰੇ ਸਥਾਨ ਤੇ ਆਏ ਸੀ। 16 ਤੋਂ 20 ਸਾਲ ਦੀ ਉਮਰ ਦੇ ਬੱਚਿਆਂ ਵਿੱਚੋਂ ਅਵਜੋਤ ਸਿੰਘ ਪਹਿਲੇ ਸਥਾਨ, ਗੁਰਕੀਰਤ ਸਿੰਘ ਦੂਸਰੇ ਸਥਾਨ ਅਤੇ ਗੁਰਜਿੰਦਰ ਸਿੰਘ ਤੀਸਰੇ ਸਥਾਨ 'ਚ ਰਹੇ। ਇਸ ਮੌਕੇ ਪ੍ਰਧਾਨ ਸਵਿੰਦਰ ਸਿੰਘ ਸੰਧੂ, ਸੀਨੀਅਰ ਮੀਤ ਪ੍ਰਧਾਨ ਹਰਭਜਨ ਸਿੰਘ, ਪਰਮਿੰਦਰ ਸਿੰਘ, ਅਵਤਾਰ ਸਿੰਘ, ਸਿਮਰਨ ਸਿੰਘ, ਕੁਲਵੰਤ ਸਿੰਘ ਅਤੇ ਹੋਰ ਜਨ ਮੌਜੂਦ ਸਨ।
ਗੁਰਦੁਆਰਾ ਬੋਹੜੀ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 86ਵਾਂ ਹੋਲਾ ਮਹੱਲਾ ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਗਿਆ ਹੈ, ਜਿਸ ਵਿੱਚ ਵੱਖ-ਵੱਖ ਜੋ ਪ੍ਰੋਗਰਾਮ ਹੋਲੇ ਮਹੱਲੇ ਦੇ ਉਲੀਕੇ ਸਨ, ਉਹਨਾਂ ਨੂੰ ਹੋਲੇ ਮਹੱਲੇ ਦੇ ਵਿੱਚ ਹੀ ਸੰਪੂਰਨ ਕੀਤਾ ਗਿਆ ਹੈ। ਔਰ ਅੱਜ ਆਖਰੀ ਦਿਨ ਵੱਖ-ਵੱਖ ਵਰਗ ਦੇ ਬੱਚਿਆਂ ਦੇ ਦਸਤਾਰ ਮੁਕਾਬਲੇ ਕਰਾਏ ਗਏ, ਜਿਸ ਵਿੱਚ ਪਹਿਲੇ, ਦੂਸਰੇ, ਤੀਸਰੇ ਸਥਾਨ ਤੇ ਆਉਣ ਵਾਲੇ ਬੱਚਿਆਂ ਨੂੰ ਵਿਸ਼ੇਸ਼ ਸਨਮਾਨ ਦੇ ਕੇ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ। ਔਰ ਜਿੰਨਿਆਂ ਵੀ ਬੱਚਿਆਂ ਨੇ ਇਸ ਦਸਤਾਰ ਮੁਕਾਬਲੇ ਵਿੱਚ ਭਾਗ ਲਿਆ ਹੈ, ਸਾਰਿਆਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਚਿੰਨ੍ਹ ਦੇ ਕੇ ਉਹਨਾਂ ਦਾ ਸਨਮਾਨਿਤ ਕੀਤਾ ਗਿਆ ਹੈ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਹੈ ਕਿ ਉਹ ਇਸੇ ਤਰ੍ਹਾਂ ਹੀ ਸਿਰਾਂ ਤੇ ਕੇਸ ਔਰ ਦਸਤਾਰਾਂ ਸਜਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਪਣਾ ਸਮਾਂ ਹੈ, ਉਸ ਨੂੰ ਬਤੀਤ ਕਰਨ।
ਅੱਜ ਦੀਵਾਨ ਹਾਲ ਦੇ ਵਿੱਚ ਛੋਟੇ ਬੱਚਿਆਂ ਤੋਂ ਲੈ ਕੇ 1 ਤੋਂ ਲੈ ਕੇ 5 ਸਾਲ ਤੱਕ, 5 ਤੋਂ ਲੈ ਕੇ 10 ਸਾਲ ਤੱਕ, 10 ਸਾਲ ਤੋਂ ਅਗਾਂਹ ਵੱਡੇ ਬੱਚਿਆਂ ਦਾ ਦਸਤਾਰਬੰਦੀ ਮੁਕਾਬਲੇ ਜਿਹੜੇ ਇੱਥੇ ਕਰਾਏ ਗਏ ਆ, ਸਾਰਿਆਂ ਨੂੰ ਵਿਸ਼ੇਸ਼ ਚਿੰਨ੍ਹ ਦਿੱਤੇ ਗਏ ਹਨ। ਪਹਿਲਾ ਤੇ ਦੂਜਾ ਤੇ ਤੀਜਾ ਇਨਾਮ ਵਾਸਤੇ ਵਿਸ਼ੇਸ਼, ਜਿਨ੍ਹਾਂ ਨੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਹੈ, ਦਸਤਾਰਬੰਦੀ ਮੁਕਾਬਲੇ ਹਿੱਸਾ ਲਿਆ ਹੈ, ਸਾਰਿਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ, ਸਾਰਿਆਂ ਨੂੰ ਇੱਥੇ ਸ਼ੀਲਡਾਂ ਦੇ ਕੇ ਨਵਾਜਿਆ ਗਿਆ ਹੈ। ਮੈਨੂੰ ਅੱਜ ਇਸ ਗੱਲ ਦਾ ਫਖਰ ਮਹਿਸੂਸ ਹੋ ਰਿਹਾ ਹੈ ਕਿ ਇਹ ਛੋਟੇ ਛੋਟੇ ਬੱਚੇ ਜੋ ਇੱਥੇ ਲਾਈਨ ਬਣਾ ਕੇ ਆ ਰਹੇ ਸਨ ਤੇ ਅਸੀਂ ਵੀ ਕੁਝ ਨਾ ਕੁਝ ਸ਼ਬਦ ਬੋਲਣਾ ਹੈ, ਅਸੀਂ ਵਾਹਿਗੁਰੂ ਦਾ ਜਾਪ ਕਰਨਾ ਹੈ। ਮੈਂ ਸਮਝਦਾ ਕਿ ਸਾਡੇ ਹੋਲੇ ਮਹੱਲੇ ਮਨਾਉਣ ਦਾ ਬਿਲਕੁਲ ਕਾਮਯਾਬੀ ਨੇ ਸਾਨੂੰ ਮਿਲੀ ਹੈ ਵੀ ਜਿਹੜੇ ਛੋਟੇ ਬੱਚੇ ਆ, ਕੁਝ ਨਾ ਕੁਝ ਇੱਥੋਂ ਸਿੱਖ ਕੇ ਗਏ ਆ।